ਸਵਾਗਤ ਹੈ ਦੋਸਤੋ apnavlog109 YouTube channel ਤੇ। ਮੈਂ ਤੁਹਾਡਾ ਦੋਸਤ pankaj kalotra. ਤੇ ਅੱਜ ਸੀ ਛੁੱਟੀ ਦਾ ਦਿਨ ਤੇ ਛੁੱਟੀ ਦੇ ਦਿਨ ਦੋਸਤਾਂ ਦੇ ਨਾਲ ਪ੍ਰੋਗਰਾਮ ਬਣਿਆ ਅੱਜ ਘੁੰਮਣ ਦਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਬਿਆਸ ਦਰਿਆ ਆ। ਤੇ ਦੋਸਤਾਂ ਨੇ ਪ੍ਰੋਗਰਾਮ ਬਣਾਇਆ ਕਿ ਅੱਜ ਘੁੰਮਦੇ ਘੁੰਮਦੇ ਆਪਾਂ ਚੱਲਦੇ ਆਂ ਤਰਨਤਾਰਨ ਸਾਹਿਬ। ਲਓ ਜੀ, ਦੇਖੋ ਦ੍ਰਿਸ਼ ਬਿਆਸ ਦਰਿਆ ਦੇ। ਪਾਣੀ ਦੇਖੋ ਕਿੰਨੀ ਸਪੀਡ 'ਚ ਚੱਲ ਰਿਹਾ। ਆਹ ਦੇਖੋ ਦੂਸਰੀ ਸਾਈਡ। ਹੁਣ ਮਿਲਾਉਂਦੇ ਆ ਤੁਹਾਨੂੰ ਆਪਣੇ ਦੋਸਤਾਂ ਦੇ ਨਾਲ। ਇਹ ਸਾਡੇ ਵੱਡੇ ਵੀਰ ਰੁਪਿੰਦਰ ਸਿੰਘ ਜੀ ਤੇ ਮਨਜੀਤ ਜੀ, ਸੁਰਿੰਦਰ ਜੀ। ਲਓ ਜੀ, ਪਹੁੰਚ ਗਏ ਆ ਦਰਬਾਰ ਸਾਹਿਬ ਤਰਨਤਾਰਨ 'ਚ। ਤੇ ਆਜੋ ਹੁਣ ਕਰਾਉਂਦੇ ਆ ਤੁਹਾਨੂੰ ਦਰਸ਼ਨ। ਲਓ ਜੀ, ਦੇਖੋ ਦਰਬਾਰ ਸਾਹਿਬ ਦੀਆਂ ਰੌਣਕਾਂ, ਦੁਕਾਨਾਂ ਲੱਗੀਆਂ ਪਈਆਂ ਨੇ ਬਾਹਰ। ਸੁਰਿੰਦਰ ਜੀ ਵੀ ਪਹੁੰਚ ਗਏ ਆ। ਆਜੋ ਭਾਜੀ ਫਿਰ ਜੋੜਾ ਘਰ ਦੇ ਵਿੱਚ ਹੁਣ ਜੋੜੇ ਉਤਾਰਦੇ ਆ ਤੇ ਫਿਰ ਚੱਲਦੇ ਆ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਗੁਰਦੁਆਰਾ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ, ਜੋ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਉਹਨਾਂ ਨੇ ਆਪਣੀ ਦੇਖ ਰੇਖ ਵਿੱਚ ਬਣਾਇਆ। ਸਮੇਂ ਅਤੇ ਇਲਾਕੇ ਦੀ ਮੰਗ ਦੇ ਅਨੁਸਾਰ ਪਾਣੀ ਦੀ ਬਹੁਤ ਘਾਟ ਹੋਇਆ ਕਰਦੀ ਸੀ। ਉਸ ਘਾਟ ਨੂੰ ਪੂਰਾ ਕਰਨ ਵਾਸਤੇ ਬਹੁਤ ਵੱਡਾ ਤਲਾਬ ਅੰਦਰ ਬਣਾਇਆ ਹੈ, ਜੋ ਸਤਿਗੁਰਾਂ ਜੀ ਦੀ ਬਹੁਤ ਵੱਡੀ ਦੇਣ ਹੈ। ਇਹ ਸਿੱਖੀ ਦਾ ਕੇਂਦਰ ਬਣ ਗਿਆ। ਤਰਨ ਤਾਰਨ ਤੋਂ ਭਾਵ ਹੈ ਉਹ ਜਹਾਜ਼ ਜਿਹੜਾ ਤਾਰਦਾ ਹੈ। ਸੋ ਇਹ ਭਵ ਸਾਗਰ ਤੋਂ ਤਾਰਨ ਵਾਲਾ ਉਹ ਜਹਾਜ਼ ਬਣਾਇਆ ਗਿਆ। ਤਰਨ ਤੋਂ ਭਾਵ ਜਹਾਜ਼ ਤੇ ਤਾਰਨ ਜਨਤਾ ਨੂੰ, ਸੰਗਤਾਂ ਨੂੰ ਤਾਰਨ ਵਾਲਾ ਉਹ ਜਹਾਜ਼। ਇਹ ਤਰਨਤਾਰਨ ਸਾਹਿਬ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ ਤੇ ਨਾਲ ਸਰੋਵਰ ਦੇ ਦਰਸ਼ਨ ਕਰੋ। ਲਓ ਜੀ, ਕਰੋ ਦਰਸ਼ਨ। ਇਹ ਸਰੋਵਰ ਹੈ ਜੀ। ਦੇਖੋ, ਇਹ ਸਾਰਾ ਸਰੋਵਰ ਆ। ਆਹ ਦਰਬਾਰ ਸਾਹਿਬ ਆ ਜੀ। ਹੁਣ ਉੱਥੇ ਚੱਲਾਂਗੇ ਤੇ ਉੱਥੇ ਜਾ ਕੇ ਮੱਥਾ ਟੇਕਦੇ ਆ। ਬਹੁਤ ਵੱਡਾ ਸਰੋਵਰ ਆ ਸਾਰਾ, ਮਤਲਬ ਗੋਲਡਨ ਟੈਂਪਲ ਵਾਂਗੂ ਹੀ ਸਾਰਾ ਬਣਿਆ ਪਿਆ, ਪਰ ਫਰਕ ਸਿਰਫ ਇੱਥੇ ਇੰਨਾ ਆ ਵੀ ਇੱਥੇ ਆ ਸਾਰਾ ਸਰੋਵਰ ਆ ਤੇ ਇੱਕ ਸਾਈਡ ਦੇ ਉੱਤੇ ਦਰਬਾਰ ਸਾਹਿਬ ਬਣਿਆ ਆ। ਤੇ ਜਿਹੜਾ ਗੋਲਡਨ ਟੈਂਪਲ ਆ ਉਹ ਬਿਲਕੁਲ ਸੈਂਟਰ ਦੇ ਵਿੱਚ ਆ ਤੇ ਚਾਰੇ ਪਾਸੇ ਸਰੋਵਰ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਰੱਖਿਓ, ਚੜ੍ਹਦੀ ਕਲਾ ਬਖਸ਼ਣਾ, ਤੰਦਰੁਸਤੀ ਬਖਸ਼ੋ।
ਹੈਲੋ, ਹੈਲੋ।
ਦੇਖੋ ਕਿੱਡੇ ਸੋਹਣੇ ਫੁੱਲ ਖਿੜੇ ਆ। ਛਤਰੀ ਬਣੀ ਆ ਜੀ ਤੇ ਬਿਲਕੁਲ ਵਾਈਟ ਕਲਰ 'ਚ। ਕੁਦਰਤ ਬਹੁਤ ਖੂਬਸੂਰਤ ਹੈ ਜੀ। ਇਹ ਹੈ ਬੁਰਜ
ਬੁੰਗਾ।
ਬੁੰਗਾ ਵੀ ਕਹਿੰਦੇ ਇਹਨੂੰ, ਬੁੰਗਾ ਸਾਹਿਬ ਵੀ ਕਹਿੰਦੇ ਜੀ। ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਜਿਹੜੇ ਜਿਹੜੇ ਦੋਸਤਾਂ ਨੇ ਇਤਿਹਾਸ ਪੜ੍ਹਨਾ ਆ, ਇਸ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਪੜ੍ਹ ਸਕਦਾ ਜੀ। ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਖੜੇ ਆ ਜੀ ਤੇ ਹੁਣ ਚੱਲ ਕੇ ਟੇਕਦੇ ਆ ਮੱਥਾ ਤੇ ਦਰਸ਼ਨ ਦੀਦਾਰੇ ਕਰੀਏ ਗੁਰੂ ਸਾਹਿਬ ਦੇ, ਉਸ ਤੋਂ ਬਾਅਦ ਛਕਾਂਗੇ ਲੰਗਰ। ਚਲੋ ਆਜੋ ਚੱਲੀਏ ਜੀ। ਹਾਂਜੀ, ਮੱਥਾ ਟੇਕ ਲਿਆ ਆ ਤੇ ਮੱਥਾ ਟੇਕ ਕੇ ਆ ਗਏ ਆ ਬਾਹਰ।
ਔਨ ਕਰ।
ਬਹੁਤ ਸਕੂਨ ਮਿਲਦਾ ਆ ਜੀ ਇੱਥੇ ਆਣ ਕੇ। ਆ ਗਏ ਆ ਜੀ ਲੰਗਰ ਹਾਲ ਦੇ ਵਿੱਚ ਤੇ ਛਕੀਏ ਲੰਗਰ ਤੇ ਉਸ ਤੋਂ ਬਾਅਦ ਚੱਲਾਂਗੇ ਘਰ ਨੂੰ। ਚਲੋ ਹੁਣ ਛਕਦੇ ਆ ਆਪਣੇ ਲੰਗਰ।
ਮਨਜੀਤ ਸਿੰਘ ਆਪਣੇ ਮੋਟਰਸਾਈਕਲ ਤੇ ਬੜਾ ਫਿਕਰ ਕਰਨ ਡਿਆ ਵਾ।
ਆਹੋ।
ਨਹੀਂ ਜਵਾਬ ਦਈਏ ਉਹਨੂੰ। ਮਨਜੀਤ ਸਿੰਘ ਮੋਟਰਸਾਈਕਲ ਦਾ ਬੜਾ ਫਿਕਰ ਕਰਨ ਡਿਆ ਵੀ ਉੱਥੇ ਲਾ ਆਇਆ ਵਾ ਤੇ ਚੋਰ ਮੁੜ ਕੇ ਮੰਨਦੇ ਵੀ ਨਹੀਂ ਹੁੰਦੇ। ਤੇ ਮੈਨੂੰ ਗੱਲ ਯਾਦ ਆ ਗਈ, ਇੱਕ ਵਾਰ ਕਹਿੰਦੇ ਵੀ ਕਿਸੇ ਪਿੰਡ ਵਿੱਚ ਨਾ ਚੋਰ ਚੋਰੀ ਕਰਨ ਚਲੇ ਗਿਆ।
ਅੱਛਾ, ਓਕੇ।
ਤੇ ਚੋਰ ਚੋਰੀ ਕਰਨ ਚਲੇ ਗਿਆ ਤੇ ਉਹਨਾਂ ਸਮਿਆਂ ਵਿੱਚ ਪਿੱਤਲ ਦੇ ਭਾਂਡੇ ਭੁੰਡੇ ਹੁੰਦੇ ਸੀ, ਹੋਰ ਘਰਾਂ ਵਿੱਚ ਕੀ ਹੁੰਦਾ ਸੀਗਾ।
ਆਹੋ, ਇਹ ਤਾਂ ਹੈ ਹੀ ਆ।
ਤੇ ਭਾਂਡਿਆਂ ਦੀ ਭਰ ਲਈ ਬੋਰੀ।
ਅੱਛਾ।
ਬੋਰੀ ਭਰ ਕੇ ਤੇ ਜਦੋਂ ਹੁਣ ਭਾਂਡੇ ਬੋਰੀ ਭਾਰੀ ਸੀ ਤੇ ਜਦੋਂ ਕੰਧ ਤੇ ਰੱਖ ਕੇ ਤੇ ਆ ਮਾਰ ਕੇ ਛਾਲ ਕੰਧ ਲੱਗਾ ਟੱਪਣ ਤੇ ਬੋਰੀ ਜਿਹੜੀ ਆ ਉਹ ਫਿਰ ਘਰ ਵਾਲੇ ਪਾਸੇ ਡਿੱਗ ਪਈ।
ਓਹੋ।
ਤੇ ਆਪ ਪਰਲੇ ਪਾਸੇ ਛਾਲ ਮਾਰ ਗਿਆ, ਓਨਾ ਚਿਰ ਨੂੰ ਗੜਾਕ ਸੁਣ ਕੇ ਘਰ ਵਾਲੇ ਜਾਗ ਪਏ ਤੇ ਬੋਰੀ ਉਹਦੇ ਕੋਲ ਚੱਕੀ ਨਾ ਗਈ, ਚੋਰੀ ਹੋਈ ਨਾ।
ਬਾਹਰ ਡਿੱਗ ਗਿਆ।
ਸਵੇਰੇ ਜਦੋਂ ਲੋਕ ਉੱਠੇ ਤੇ ਰੌਲਾ ਪੈ ਗਿਆ ਵੀ ਯਾਰ ਚੋਰ ਆਇਆ ਵੀ ਆ, ਭਾਂਡਿਆਂ ਦੀ ਬੋਰੀ ਭਰੀ ਵੀ ਆ।
ਅੱਛਾ।
ਪਰ ਲੈ ਕੇ ਕਿਉਂ ਨਹੀਂ ਗਿਆ, ਇਹ ਕੀ ਕਾਰਨ ਹੋਇਆ?
ਹਾਂ।
ਕੀ ਉਹਦੀ ਇਮਾਨਦਾਰੀ ਜਾਗ ਪਈ, ਕੀ ਉਹਨੂੰ ਹੋ ਗਿਆ ਵੀ ਕਿਤੇ ਭੂਮੀਏ ਚੋਰ
ਮੈਨੂੰ ਲੱਗਦਾ ਚੋਰ ਹੀ ਇਮਾਨਦਾਰ ਹੋਣਾ ਯਾਰ ਉਹ।
ਤੇ ਉਹ ਇਦਾਂ ਕਰਦਿਆਂ ਕਰਾਉਂਦਿਆਂ ਛੋਟੇ ਛੋਟੇ ਪਿੰਡ ਹੁੰਦੇ ਸੀ, ਘਰ ਵੀ ਛੋਟੇ ਛੋਟੇ, ਤੇ ਉਹ ਰੌਲਾ ਪੈ ਗਿਆ ਫਲਾਣੇ ਦੇ ਚੋਰ ਆਏ ਸੀ, ਬੋਰੀ ਭਾਂਡਿਆਂ ਦੀ ਭਰ ਵੀ ਲਈ ਤੇ ਲੈ ਕੇ ਨਹੀਂ ਗਿਆ। ਉਹ ਸਾਰੇ ਹੀ ਵੇਖ ਵੇਖ ਕੇ ਤੇ ਆਪੋ ਆਪਣੇ ਗੈਸ ਲਾਉਣ, ਕਿਆਫੇ ਲਾਉਣ ਵੀ ਕੀ ਹੋਇਆ ਹੋਊਗਾ ਵੀ ਚੋਰ ਨੇ ਏਡੀ ਮਿਹਨਤ ਨਾਲ ਆਇਆ ਵੀ ਘਰੇ ਤੇ ਭਾਂਡਿਆਂ ਦੀ ਬੋਰੀ ਭਰ ਵੀ ਲਈ, ਪਰਿਵਾਰ ਜਾਗਿਆ ਨਹੀਂ ਤੇ ਲੈ ਕੇ ਨਹੀਂ ਗਿਆ, ਕੀ ਕਾਰਨ ਹੋਇਆ ਹੋਊਗਾ? ਹੁਣ ਜਿਹੜਾ ਪਿੰਡ ਦਾ ਔਲੀ ਸੀਗਾ, ਚੋਰ ਸੀ ਜਿਹੜਾ, ਉਹ ਵੀ ਉਹ ਸਾਰਿਆਂ ਦੇ ਵਿੱਚ ਖੜਾ ਸੀਗਾ। ਤੇ ਜਦੋਂ ਕਿਸੇ ਨੂੰ ਕੋਈ ਸਮਝ ਨਾ ਲੱਗੇ ਨਾ, ਤੇ ਉਹ ਬੜਾ ਕਹਿੰਦਾ, ਮੈਂ ਦੱਸਦਾ, ਮੈਂ ਦੱਸਦਾ ਕੀ ਹੋਇਆ ਹੋਊਗਾ। ਕਹਿੰਦੇ ਦੱਸ ਵੀ ਔਲੀਆ, ਤੂੰ ਦੱਸ ਕੀ ਹੋਇਆ ਹੋਊਗਾ ਯਾਰ, ਵੀ ਇਹ ਕਿਉਂ ਚੋਰ ਲੈ ਕੇ ਨਹੀਂ ਗਿਆ? ਉਹ ਕਹਿੰਦੇ ਵੀ ਦੱਸਣ ਲੱਗ ਪਿਆ, ਕਹਿੰਦਾ ਵੀ ਚੋਰ ਕੰਧ ਟੱਪ ਕੇ ਆਇਆ ਹੋਣਾ ਘਰ ਤੇ ਆ ਕੇ ਉਹਨੇ ਸਹੀਜੇ ਸਹੀਜੇ ਭਾਂਡੇ ਲਾਹ ਲਏ ਸਾਰੇ ਤੇ ਬੋਰੀ ਭਰ ਲਈ।
ਹਾਂ, ਅੱਛਾ।
ਤੇ ਬੋਰੀ ਭਰ ਕੇ ਤੇ ਜਦੋਂ ਲੱਗਿਆ ਜਾਣ ਤੇ ਬੋਰੀ ਰੱਖ ਲਈ ਕੰਧ ਤੇ, ਤੇ ਜਦੋਂ ਮਾਰੀ ਛਾਲ ਤੇ ਮੈਂ ਕਹਿੰਦਾ ਕੰਧ ਦੇ ਪਰੇ ਡਿੱਗ ਪਿਆ ਤੇ ਬੋਰੀ ਇੱਧਰ ਡਿੱਗ ਪਈ। ਉਹ ਜਦੋਂ ਮੈਂ ਗਿਆ ਤੇ ਉਹ ਫਸ ਗਿਆ ਵੀ ਚੋਰ ਤੇ ਇਹੋ ਹੀ ਆ ਤੇ ਉਹ ਮੈਂ ਨੇ ਫਸਾ ਲਿਆ।
ਚੇਤਾ ਹੋ ਗਿਆ ਵੀ ਮੈਂ ਮੈਂ ਨੀ ਮਰਾ ਲਿਆ ਬੰਦੇ ਨੂੰ।
ਤੇ ਉਹ ਮਨਜੀਤ ਸਿੰਘ ਦੀ ਗੱਲ ਆ ਵੀ ਜਿਹੜਾ ਹੋਇਆ ਨਾ ਚੋਰ ਤੇਰੇ ਮੋਟਰਸਾਈਕਲ ਦਾ, ਤੇ ਉਹਨੇ ਆਪੇ ਫਸ ਜਾਣਾ। ਚੋਰ ਫਸ ਹੀ ਜਾਂਦੇ ਹੁੰਦੇ ਆ ਆਪੇ ਹੀ ਉਹ ਕਰ।
ਮਨਜੀਤ, ਬਾਈਕ ਦੀ ਟੈਨਸ਼ਨ ਨਾ ਲੈ, ਬਾਈਕ ਤੇਰੀ ਮਿਲ ਜੂਗੀ।
ਬਾਈ ਦੀ ਟੈਨਸ਼ਨ ਨਾ ਲੈ ਤੇ ਰਾਣਾ ਹੀ ਚੰਗਾ।
ਕਿਤੇ ਦਾਜ ਵਾਲਾ ਤਾਂ ਨਹੀਂ ਸੀ ਮੋਟਰਸਾਈਕਲ?
ਇਹ ਦਾਜ ਵਾਲਾ ਨਹੀਂ, ਮੈਂ ਆਪ ਮੁੱਲ ਲਿਆ ਸੀ।
ਮੁੱਲ ਲਿਆ ਸੀਗਾ। ਠੀਕ ਆ, ਮੈਂ ਕਿਹਾ ਦਾਜ ਵਾਲਾ ਹੋਵੇ ਫੇਰ ਘਰੋਂ ਛਿੱਤਰ ਪੈ ਜਾਣੇ ਤੈਨੂੰ।
ਅੱਛਾ।
ਉੱਥੇ ਰਾਹ 'ਚ ਜਦੋਂ ਆਪਾਂ ਜਾਂਦੇ ਸੀ ਗੁਰਦੁਆਰਾ ਸਾਹਿਬ, ਰਸਤੇ 'ਚ ਆਏ ਨਾ, ਜਦੋਂ ਤੂੰ ਇਸ਼ਾਰਾ ਕੀਤਾ ਵੀ ਆਹ ਕਿਹੜਾ ਗੁਰਦੁਆਰਾ, ਉਹੀ ਉਹਨੂੰ ਕਹਿੰਦੇ ਦਮਦਮਾ ਸਾਹਿਬ।
ਹਾਂ ਹਾਂ ਹਾਂ। ਅੱਛਾ ਅੱਛਾ।
ਜਦੋਂ ਗੁਰੂ ਤੇ ਅਮਰਦਾਸ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਪਾਤਸ਼ਾਹ ਵਾਸਤੇ ਗਾਗਰ ਦਾ ਪਾਣੀ ਦੀ ਗਾਗਰ ਲੈ ਕੇ ਆਉਂਦੇ ਹੁੰਦੇ ਸੀ, ਤੇ ਇੱਥੋਂ ਤੱਕ ਉਹਨਾਂ ਨੇ ਪੁੱਠੇ ਪੈਰ ਆਉਣਾ ਇਹ ਮੇਰੇ ਗੁਰੂ ਨੂੰ ਪਿੱਛਾ ਨਾ ਹੋ ਜੇ, ਤੇ ਇੱਥੇ ਆ ਕੇ ਉਹਨਾਂ ਨਾਲ ਸਾਹ ਲੈਣਾ ਉਧਰੋਂ ਵੀ ਤੇ ਇੱਧਰ ਵੀ।
ਅੱਛਾ ਅੱਛਾ
ਹਾਂ।
ਅੱਛਾ, ਉਹ ਜਿਹੜੀ ਉਹ ਗਾਗਰ ਪਈ ਆ ਉੱਥੇ ਬਹੁਤ ਵੱਡੀ ਜਿਹੀ ਇੱਕ, ਇਹ ਉਹੀ ਗਾਗਰ ਵਾ ਕਿ ਜਾਂ?
ਹਾਂਜੀ ਹਾਂਜੀ, ਉਹ ਗਾਗਰ ਨਹੀਂ ਆ, ਪਰ ਸਿੰਬੋਲਿਕ, ਜਿਸ ਤਰ੍ਹਾਂ ਵੀ ਸਿੰਬੋਲਿਕ ਕਰਕੇ ਉਹ ਬਣਾਈ ਹੋਈ ਹੈ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਆ ਤੇ ਹੁਣ ਰਸਤੇ 'ਚ ਰੁਕੇ ਆ ਚਾਹ ਪੀਣ ਲਈ ਤੇ ਪਕੌੜੇ ਮੰਗਾ ਲਏ ਆ। ਅਸੀਂ ਦੇਸੀ ਢਾਬੇ ਦੇ ਵਿੱਚ ਅੱਜ ਬੈਠੇ ਆ।
ਇਹਦੀ ਮਿੱਠੀ ਹੈਗੀ,
ਇੱਥੋਂ ਦੀ ਚਾਹ ਜਿਹੜੀ ਆ ਉਹ ਬੜੀ ਮੰਨੀ ਪਈ ਹੈ, ਸਪੈਸ਼ਲ ਚਾਹ ਆ, ਇਸ ਕਰਕੇ ਇੱਥੇ ਬੈਠੇ ਆ ਤਾਂ ਨਾਲ ਕਰਵਾ ਲਏ ਆ ਪਕੌੜੇ। ਹੁਣ ਲੈਂਦੇ ਆ ਚਾਹ ਦੀਆਂ ਚੁਸਕੀਆਂ ਤੇ ਕਰਦੇ ਆ ਇੰਜੋਏ। ਚਾਹ ਵੀ ਸਪੈਸ਼ਲ ਗਲਾਸੀਆਂ ਦੇ ਵਿੱਚ ਆ ਅੱਜ। ਗਲਾਸੀਆਂ ਵਿੱਚ ਕਦੀ ਕਦੀ ਮੌਕਾ ਮਿਲਦਾ ਵਾ ਚਾਹ ਪੀਣ ਦਾ। ਪਾਲਕ ਵਾਲੇ ਪਕੌੜੇ ਆ ਨਾਲ,
ਅੱਗੇ ਕਰੀਏ ਚਾਹ ਕੇ ਫੜਾ
ਪਕੌੜੇ ਟੇਸਟੀ ਆ ਜੀ।
ਪਤਾ ਲੱਗ ਜਾਂਦਾ ਲੋਕਾਂ ਨੂੰ ਟੇਸਟ।
ਕਹਿੰਦੇ ਲੋਕਾਂ ਦੀ ਡਿਮਾਂਡ ਦੇ ਉੱਤੇ ਅਸੀਂ ਬਣਾਈ ਆ ਪਕੌੜੇ। ਅੱਜ ਕੱਲ੍ਹ ਸਾਰੇ ਬੀਪੀ ਦੇ ਮਰੀਜ਼ ਆ, ਨਾ ਕੋਈ ਜ਼ਿਆਦਾ ਨਮਕ ਖਾਂਦਾ ਆ, ਇਸ ਲਈ ਮੀਡੀਅਮ ਜਿਹੇ ਨਮਕ ਵਾਲੇ ਅਸੀਂ ਪਕੌੜੇ ਕਹਿੰਦੇ ਬਣਾਉਂਦੇ ਆ। ਮਾਲਕ ਬਿਲਕੁਲ ਮੇਨ ਰੋਡ ਦੇ ਨਾਲ ਹੀ ਆ ਜੀ ਢਾਬਾ। ਇੱਥੇ ਬੈਠ ਕੇ ਚਾਹ ਦੇ ਨਾਲ ਪਕੌੜੇ ਖਾਣ ਦਾ ਮਜ਼ਾ ਹੀ ਵੱਖਰਾ। ਲਓ ਜੀ, ਵਾਪਸ ਆ ਗਏ ਆ ਤੇ ਰੁਪਿੰਦਰ ਭਾਜੀ ਦੇ ਪਹੁੰਚ ਗਏ ਆ ਪਿੰਡ ਦੇ ਵਿੱਚ।
ਚੰਗਾ ਵੀ ਸਾਥੀਓ, ਸ਼ੇਰਾਂ ਵਾਲੇ ਗੇਟ, ਸ਼ੇਰਾਂ ਵਾਲੇ ਗੇਟ
ਤੇ ਲਓ ਜੀ, ਸ਼ੇਰਾਂ ਵਾਲਾ ਗੇਟ ਆ, ਸ਼ੇਰਾਂ ਵਾਲੇ ਗੇਟ 'ਚ ਪਹੁੰਚ ਗਏ ਆ।
ਨਾਲ ਹੀ ਪੈ ਗਈ ਉੱਥੇ ਮਸੀਹ। ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ।
ਓਕੇ ਭਾਜੀ।
ਅੱਜ ਘੁੰਮ ਕੇ ਅਸੀਂ ਤਰਨਤਾਰਨ ਸਾਹਿਬ ਤੇ ਵਾਪਸ ਆ ਗਏ ਆ। ਅੱਜ ਦੋਸਤਾਂ ਦੇ ਨਾਲ ਖੂਬ ਇੰਜੋਏ ਕੀਤਾ ਆ। ਤੇ ਕਮੈਂਟ ਕਰਕੇ ਦੱਸਿਓ ਵੀ ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਹੋਰ ਵਧੀਆ ਵਧੀਆ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਬਾਏ।